ਵਿਨੈ ਕੁਮਾਰ, ਪੰਜਾਬ ਸਵਦੇਸ਼ੀ ਜਾਗਰਣ ਮੰਚ। ਅੱਜ ਅਸੀਂ ਇੱਥੇ ਪੰਜਾਬ ਦੇ ਪੂਰੇ ਦੌਰੇ ਤੇ ਨਿਕਲੇ ਹੋਏ ਹਾਂ। ਅੱਜ ਅਸੀਂ ਫਿਰੋਜ਼ਪੁਰ ਪਹੁੰਚੇ ਹਾਂ। 12 ਜਨਵਰੀ ਨੂੰ ਸਵਦੇਸ਼ੀ ਜਾਗਰਣ ਮੰਚ ਪੂਰੇ ਦੇਸ਼ ਵਿੱਚ ਰਨ ਫਾਰ ਸਵਦੇਸ਼ੀ ਦਾ ਕਾਰਜਕ੍ਰਮ ਆਯੋਜਿਤ ਕਰ ਰਿਹਾ ਹੈ। ਉਹਦੇ ਸੰਦਰਭ ਵਿੱਚ ਅੱਜ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਕੀਤੀ ਹੈ ਇੱਥੇ ਫਿਰੋਜ਼ਪੁਰ ਵਿੱਚ, ਜਿਹਦੇ ਵਿੱਚ ਪ੍ਰਤੇਕ ਸਕੂਲ ਔਰ ਕਾਲਜ ਰਨ ਫਾਰ ਸਵਦੇਸ਼ੀ ਵਿੱਚ ਹਿੱਸਾ ਲਏਗਾ। ਉਹਦੇ ਲਈ UGC Delhi ਨੇ ਲੈਟਰ ਇਸ਼ੂ ਕੀਤਾ, ਪੰਜਾਬ ਬੋਰਡ ਨੇ ਵੀ ਲੈਟਰ ਇਸ਼ੂ ਕੀਤਾ। ਇਹ ਜਿਹੜਾ ਯੁਵਾ ਦਿਵਸ ਹੈ 12 ਜਨਵਰੀ, ਸਵਾਮੀ ਵਿਵੇਕਾਨੰਦ ਦੇ ਨਾਂ ਤੇ ਅਸੀਂ ਮਨਾ ਰਹੇ ਹਾਂ ਇਹਨੂੰ। ਵਿਵੇਕਾਨੰਦ ਨੇ ਭਾਰਤ ਨੂੰ ਇਕਜੁੱਟ ਕਰਨ ਵਾਸਤੇ ਪੂਰੇ ਵਿਸ਼ਵ, ਪੂਰੇ ਭਾਰਤ ਦਾ ਇੱਕ ਦੌਰਾ ਕੀਤਾ ਸੀਗਾ। ਉਹਦੇ ਨਿਮਿਤ ਅਸੀਂ ਚਾਹੁੰਦੇ ਹਾਂ ਕਿ ਭਾਰਤ ਦਾ ਪ੍ਰਤੇਕ ਨੌਜਵਾਨ ਸਵਾਮੀ ਵਿਵੇਕਾਨੰਦ ਦੇ ਆਦਰਸ਼ਾਂ ਤੇ ਚੱਲਦੇ ਹੋਏ ਇੱਕ ਪੂਰੇ ਭਾਰਤ ਨੂੰ ਇਕੱਠਾ ਕਰਨ ਦੇ ਨਿਮਿਤ ਇੱਕ ਦੌੜ ਵਿੱਚ ਹਿੱਸਾ ਲਵੇ, ਜਿਹਦੇ ਲਈ ਪੂਰਾ ਭਾਰਤ ਯੂਨਿਟੀ ਫਾਰ ਸਵਦੇਸ਼ੀ ਔਰ ਐਂਟਰਪ੍ਰੀਨਿਓਰਸ਼ਿਪ ਦੇ ਰਸਤੇ ਤੇ ਚੱਲ ਕੇ ਭਾਰਤ ਨੂੰ ਇੱਕ ਸ਼ਕਤੀਸ਼ਾਲੀ ਔਰ ਸਮਰਿੱਧ ਰਾਸ਼ਟਰ ਬਣਾਏ। ਧੰਨਵਾਦ।
नमस्कार जी, मैं मयंक वशिष्ठ, प्रांत पूर्णकालिक, पंजाब स्वदेशी जागरण मंच की ओर से आज आपके सामने आया हूँ। मैं आज पूरे पंजाब का दौरा करते करते हम फिरोजपुर आए हैं। तो फिरोजपुर के अंदर भी आज हम बात रख रहे हैं कि जो ਰਨ ਫਾਰ ਸਵਦੇਸ਼ੀ का जो अब 12 जनवरी से 23 जनवरी का एक मुहिम आ रही है, ਜਿਸ ਵਿੱਚ ਕਿ ਅਸੀਂ ਸਾਰੇ ਸਕੂਲ ਕਾਲਜਾਂ ਵਿੱਚ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ 'ਚ ਇੱਕ ਮੈਰਾਥਨ ਟਾਈਪ ਰਨ ਫਾਰ ਸਵਦੇਸ਼ੀ ਹੋਏਗੀ, ਜਿਹਦੇ 'ਚ ਦੌੜ ਹੋਏਗੀ, ਸਭਾਵਾਂ ਹੋਏਗੀਆਂ ਤੇ ਇਸ ਨੂੰ ਇੱਕ ਬਹੁਤ ਬੜੀ ਮੁਹਿੰਮ ਲੈ ਕੇ ਅਸੀਂ ਚੱਲ ਰਹੇ ਹਾਂ। ਲਗਭਗ ਪੂਰੇ ਪੰਜਾਬ ਭਰ 'ਚ ਅਸੀਂ ਲਗਭਗ 5000 ਦੇ ਕਰੀਬ ਦੇ ਕਾਰਜਕ੍ਰਮ ਸੋਚਦੇ ਹਾਂ, ਜਿਹੜੇ ਕਿ ਹਰ ਸਕੂਲ ਕਾਲਜ ਜਿੰਨੇ ਵੀ ਇੱਥੇ ਹੈਗੇ ਆ ਤੇ ਜਿਹੜੀ ਸੰਸਥਾਵਾਂ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੈ, ਉਹਨਾਂ ਨੂੰ ਨਾਲ ਲੈ ਕੇ ਇੱਕ ਸਵਦੇਸ਼ੀ ਦੀ ਮੂਵਮੈਂਟ ਨੂੰ ਖੜਾ ਕਰਨ ਵਾਸਤੇ ਅਸੀਂ ਬਹੁਤ ਜ਼ਿਆਦਾ ਉੱਘੇ ਤੌਰ ਤੇ ਅੱਗੇ ਆ ਰਹੇ ਹਾਂ। ਕਿਉਂਕਿ ਕੁਝ ਪਿਛਲੇ ਦਿਨਾਂ ਤੁਸੀਂ ਦੇਖਿਆ ਕਿ ਜੋ ਫੋਰਨ ਪਾਲਿਸੀਜ਼ ਰਹੀ ਟਰੰਪ ਸਰਕਾਰ ਦੀ ਜਾਂ ਹੋਰ ਵੀ ਜਿੰਨੇ ਕਿ ਗਲੋਬਲ ਜੋ ਚੀਜ਼ਾਂ ਚੇਂਜ ਹੋ ਰਹੀਆਂ, ਜਦ ਉਹ ਲੋਕ ਆਪਣੇ ਬਾਰੇ ਸੋਚ ਸਕਦੇ ਹੈ ਕਿ ਉਹ ਆਪਣੇ ਦੇਸ਼ ਦੀ ਬਣੀ ਹੋਈ ਚੀਜ਼ਾਂ ਅਪਣਾਏ, ਤਾਂ ਅਸੀਂ ਤਾਂ ਆਪਣੇ ਦੇਸ਼ ਨਾਲ ਬਹੁਤ ਪਿਆਰ ਕਰਨ ਵਾਲੀ ਕੌਮ ਆ ਤੇ ਸਾਨੂੰ ਵੀ ਅੱਗੇ ਵੱਧ ਕੇ ਆਪਣੇ ਬੱਚਿਆਂ 'ਚ ਵੀ ਉਹ ਭਾਵਨਾ ਲੈ ਕੇ ਆਉਣੀ ਚਾਹੀਦੀ ਹੈ ਤੇ ਆਪਣੇ ਅੰਦਰ ਵੀ ਭਾਵਨਾ ਲੈ ਕੇ ਆਉਣੀ ਚਾਹੀਦੀ ਹੈ ਕਿ ਅਸੀਂ ਆਪਣੇ ਦੇਸ਼ ਦੀ ਬਣੀ ਹੋਈ ਚੀਜ਼ਾਂ ਖਰੀਦਣ। ਤੇ ਸਿਰਫ ਔਰ ਸਿਰਫ ਇਸ ਮੁਹਿੰਮ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ ਬੱਚਿਆਂ ਦੇ ਵਿੱਚ ਤੇ ਤੁਹਾਡੇ ਵਿੱਚ ਇਸ ਭਾਵਨਾ ਨੂੰ ਭਰ ਦੇਵਾਂਗੇ। ਬਸ ਇੰਨੀ ਜਿਹੀ ਗੱਲ ਰੱਖਦੇ ਹੋਏ ਮੈਂ ਤੁਹਾਡੇ ਅੱਗੇ।